ਨਹੀਂ, ਮੈਂ ਮਹਿਸੂਸ ਕਰਦਾ ਹਾਂ ਕਿ ਇਹ ਅੰਮ੍ਰਿਤਸਰ ਦੇ ਵਾਸਤੇ ਬੜਾ ਫਖਰ ਤੇ ਮਾਣ ਦੀ ਗੱਲ ਹੈ ਕਿ ਅੰਮ੍ਰਿਤਸਰ ਦੇ ਵਾਸਤੇ ਜਿੰਨੀ ਉਹਨਾਂ ਨੇ ਦਲੇਰੀ parliament ਦੇ ਅੰਦਰ ਦਿਖਾਈ ਆਪਣੇ ਸਾਥੀਆਂ ਨੂੰ ਬਚਾਉਣ ਵਾਸਤੇ, ਦੇਸ਼ ਦੇ ਲੋਕਾਂ ਦੇ ਵਾਸਤੇ। ਇਹ ਲੋਕ ਦੇਸ਼ ਦੇ ਕਹਿੰਦੇ ਹੈ ਕਿ ਪੰਜਾਬੀ ਸੱਚਮੁੱਚ ਦਲੇਰ ਹੁੰਦੇ ਹੈ। ਗੁਰਜੀਤ ਸਿੰਘ ਔਜਲਾ ਨੂੰ ਉਸ ਵਕਤ ਇਹ ਪਤਾ ਨਹੀਂ ਸੀ ਕਿ ਉਹ ਪਟਾਕਾ ਹੈ ਜਾਂ ਕੋਈ ਬੰਬ ਹੈ, ਲੇਕਿਨ ਜਿੱਥੇ ਉਹਨੇ ਉਸ ਬੰਬ ਨੂਮਾ ਚੀਜ਼ ਨੂੰ ਡਿਫਿਊਜ਼ ਕੀਤਾ, ਉੱਥੇ ਜਿਹੜਾ ਹਮਲਾਕਾਰੀ ਸੀ ਉਸ ਨੂੰ ਵੀ ਪਕੜਿਆ, ਪਕੜ ਕੇ ਪੁਲਿਸ ਦੇ ਹਵਾਲੇ ਕੀਤਾ। ਔਰ ਅੱਜ ਉਹਨਾਂ ਦੀ parliament ਦੇ ਅੰਦਰ ਵੀ ਬੱਲੇ ਬੱਲੇ ਹੋ ਰਹੀ ਹੈ, ਦੇਸ਼ ਦੇ ਵਿੱਚ ਵੀ ਉਹਦੀ ਚਰਚਾ ਹੋ ਰਹੀ ਹੈ। ਮੈਂ ਸਮਝਦਾ ਕਿ ਇਹ ਅੰਮ੍ਰਿਤਸਰ ਦੇ ਵਾਸਤੇ ਬੜਾ ਸਨਮਾਨ ਦੀ ਗੱਲ ਹੈ। ਇਸੇ ਲਈ ਅੱਜ ਅੰਮ੍ਰਿਤਸਰ ਪੂਰਾ ਉਹਨਾਂ ਦੇ ਸਨਮਾਨ ਵਿੱਚ ਇਕੱਠਾ ਹੋਇਆ ਔਰ ਉਹਨਾਂ ਦਾ ਸਵਾਗਤ ਵਾਸਤੇ ਅਸੀਂ ਸਾਰੇ ਆਏ।
ਅੱਜ ਔਜਲਾ ਸਾਹਿਬ ਨੇ ਜਿਹੜਾ parliament ਦੇ ਵਿੱਚ ਉਹਨਾਂ ਨੂੰ ਫੜਿਆ ਔਰ ਜਿਹੜਾ ਬੰਬ ਫੜਿਆ। ਮੈਂ ਦਿਨੇਸ਼ ਬੱਸੀ, ਸਾਬਕਾ ਚੇਅਰਮੈਨ ਅੰਮ੍ਰਿਤਸਰ ਇੰਪਰੂਵਮੈਂਟ ਟਰਸਟ। ਅੱਜ ਅੰਮ੍ਰਿਤਸਰ ਦਾ ਇੱਕ ਬਹੁਤ ਨਾਮ ਉਹਨਾਂ ਨੇ ਰੋਸ਼ਨ ਕੀਤਾ ਔਰ ਮੈਂ ਸਮਝਦਾ ਕਿ ਪੰਜਾਬ ਦੀ ਧਰਤੀ ਦੇ ਇਹੋ ਜਿਹੇ ਯੋਧਾ ਪੈਦਾ ਹੁੰਦੇ ਨੇ ਔਰ ਔਜਲਾ ਸਾਹਿਬ ਨੇ ਸਾਡੇ ਅੰਮ੍ਰਿਤਸਰੀਆਂ ਦਾ ਅੱਜ MP ਹੋਣ ਦੇ ਨਾਤੇ ਇੱਕ ਅੰਮ੍ਰਿਤਸਰੀਆਂ ਦਾ ਨਾਮ ਜਿਹੜਾ ਬਹੁਤ ਰੋਸ਼ਨ ਕੀਤਾ। ਤਾਂ ਮੈਂ ਸਮਝਦਾ ਕਿ ਅਸੀਂ ਸਾਰੇ ਅੰਮ੍ਰਿਤਸਰ ਵਾਸੀਆਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਔਰ ਅੰਮ੍ਰਿਤਸਰ ਦੇ ਲੋਕ ਅੱਜ ਇੰਨੇ ਖੁਸ਼ ਨੇ, ਦੇਖੋ ਸਾਰੇ ਕਾਂਗਰਸ ਵਾਲੇ, ਦੂਜੀਆਂ ਪਾਰਟੀਆਂ ਵਾਲੇ ਵੀ ਅੱਜ ਇਕੱਠੇ ਹੋ ਕੇ ਇੱਥੇ ਉਹਨਾਂ ਦਾ ਸਵਾਗਤ ਕਰਨ ਵਾਸਤੇ ਆਏ ਹਾਂ। ਅਸੀਂ ਸਾਰੇ ਡਟ ਕੇ ਉਹਨਾਂ ਦਾ ਸਵਾਗਤ ਕਰਦੇ ਹਾਂ ਔਰ ਔਜਲਾ ਸਾਹਿਬ ਪਰਮਾਤਮਾ ਆਉਣ ਵਾਲੀਆਂ ਚੋਣਾਂ ਦੇ ਵਿੱਚ ਫੇਰ ਦੁਬਾਰਾ ਸਾਡੇ ਅੰਮ੍ਰਿਤਸਰ ਦੀ ਰਹਿਨਮਾਈ ਕਰਨ, ਅਸੀਂ ਪਰਮਾਤਮਾ ਕੋਲ ਅਰਦਾਸ ਕਰਦੇ ਹਾਂ।
ਇਹ ਗੁਰੂ ਨਗਰੀ ਦੀ ਬਖਸ਼ਿਸ਼ ਹੈ, ਇਹ ਲੋਕਾਂ ਦੀ ਬਖਸ਼ਿਸ਼ ਹੈ। ਇਸ ਕੰਮ ਲਈ ਚੁਣਿਆ ਸੀ, ਜਿੱਥੇ ਉੱਥੇ ਡਿਊਟੀ ਨਿਭਾਈ ਹੈ, ਉੱਥੇ ਪੁਰਖਿਆਂ ਦੀ ਔਰ ਇਸ ਧਰਤੀ ਦੀ ਤਾਕਤ ਦੇ ਨਾਲ ਉਸ ਸਮੇਂ ਵੀ ਅਸੀਂ ਇਹ ਗੱਡਾ ਕੇ ਖੜ੍ਹ ਗਏ ਹਾਂ ਜਦੋਂ ਲੋੜ ਪਈ ਹੈ। ਔਰ ਮੈਂ ਇੱਕ ਆਮ ਇਨਸਾਨ, ਇੱਕ ਤੁੱਛ ਜਿਹਾ ਬੰਦਾ, ਇਹ ਗੁਰੂ ਨੇ ਹਿੰਮਤ ਬਖਸ਼ੀ ਹੈ, ਇੱਥੋਂ ਦੇ ਇੱਕ ਇੱਕ ਜਰਾ ਦੇ ਵਸਨੀਕ ਨੇ ਹਿੰਮਤ ਬਖਸ਼ੀ ਹੈ, ਪੰਜਾਬ ਨੇ, ਪੰਜਾਬੀਅਤ ਨੇ, ਇਸ ਗੁਰੂਆਂ ਦੀ ਸਿੱਖਿਆਵਾਂ ਨੇ, ਸਾਡੇ ਪੁਰਖਿਆਂ ਨੇ ਜਿਹੜੀਆਂ ਕੁਰਬਾਨੀਆਂ ਦਿੱਤੀਆਂ, ਉਹ ਅਸੀਂ ਜਦੋਂ ਇਤਿਹਾਸ ਪੜ੍ਹਦੇ ਹਾਂ, ਉਹੀ ਸਾਨੂੰ ਚੱਕ ਕੇ ਲੈ ਗਈਆਂ ਉੱਥੇ। ਚਲੋ ਪਰਮਾਤਮਾ ਦਾ ਬਖਸ਼ਿਸ਼ ਹੈ ਕਿ ਚਲੋ ਕੋਈ ਮਾੜੀ ਘਟਨਾ ਨਹੀਂ ਵਾਪਰੀ, ਪਰ ਉਹ ਮੰਜ਼ਰ ਇੱਕ ਅੱਤਵਾਦ ਦਾ ਹਮਲਾ ਹੀ ਸੀ। ਪਰ ਚਲੋ ਖੈਰ, ਪਰਮਾਤਮਾ ਸਭਨਾਂ ਦਾ ਭਲਾ ਕਰੇ। ਮੈਂ ਸਮਝਦਾ ਹਾਂ ਇਹ ਸਾਨੂੰ ਮਾਣ ਆ ਕਿ ਮੈਂ ਇਸ ਧਰਤੀ ਤੇ ਪੈਦਾ ਹੋਇਆ ਔਰ ਮਾਣ ਆ ਕਿ ਇਹਨਾਂ ਲੋਕਾਂ ਦੀ ਪਿਆਰ ਸਦਕਾ ਇਹ ਹਿੰਮਤ ਹੋਇਆ ਕਿ ਅਸੀਂ ਉਹਦੇ ਨਾਲ ਉਸ ਸਮੇਂ ਦੇ ਨਾਲ ਅਸੀਂ ਜੂਝਣ ਲਈ ਬਣੇ ਆ। ਔਰ ਇਹ ਪੁਰਾਣਾ ਇਤਿਹਾਸ ਹੈ, ਅੱਜ ਦਾ ਇੱਕ ਦਿਨ ਦਾ ਇਤਿਹਾਸ ਨਹੀਂ, ਪੁਰਾਣਾ ਇਤਿਹਾਸ ਹੈ ਸਾਡਾ। ਅਸੀਂ ਹਮੇਸ਼ਾ ਡਟ ਕੇ ਖੜ੍ਹੇ ਹਾਂ ਦੇਸ਼ ਲਈ, ਕੌਮ ਲਈ। ਹਮੇਸ਼ਾ ਸਾਡਾ ਕਤਰਾ ਕਤਰਾ ਜਿਹੜਾ ਆ ਉਹ ਹਮੇਸ਼ਾ ਹੀ ਦੇਣ ਵਾਸਤੇ ਅਸੀਂ ਡਟ ਕੇ ਖੜ੍ਹੇ ਹਾਂ ਔਰ ਹਮੇਸ਼ਾ ਹੀ ਇਸ ਦੇਸ਼ ਦੇ ਰਿਣੀ ਆ, ਇਸ ਧਰਤੀ ਦੇ ਰਿਣੀ, ਇਸ ਪੰਜਾਬ ਦੇ ਰਿਣੀ ਆ ਔਰ ਮੈਂ ਅੰਮ੍ਰਿਤਸਰ ਦਾ ਰਿਣੀ ਆ ਕਿ ਜਿਨ੍ਹਾਂ ਨੇ ਮੇਰੇ ਤੇ ਹਮੇਸ਼ਾ ਯਕੀਨ ਕੀਤਾ। ਤੇ ਮੈਂ ਸਭਨਾਂ ਦਾ ਧੰਨਵਾਦ ਕਰਦਾ ਕੋਟਨ ਕੋਟਨ, ਕਿਉਂਕਿ ਪਿਛਲੇ 3-4 ਦਿਨਾਂ ਤੋਂ ਅਸੀਂ ਜਿਹੜਾ ਵੇਖਿਆ ਪਿਆਰ ਮੈਂ ਦੇਣ ਨਹੀਂ ਦੇ ਸਕਦਾ ਔਰ ਇਹ ਤੁਹਾਡਾ ਸਭਨਾਂ ਦਾ ਮਾਣ ਆ। ਇਹ ਅੰਮ੍ਰਿਤਸਰ ਵਾਸੀਓ, ਤੁਹਾਡਾ ਲੱਖ ਲੱਖ ਸ਼ੁਕਰੀਆ, ਲੱਖ ਲੱਖ ਧੰਨਵਾਦ। ਇੱਕ ਮਿੰਟ, ਮੈਂ ਬਸ ਇੱਕ ਮਿੰਟ ਉਹਨਾਂ ਨਾਲ ਕਰ।